ਦੋਸਤੋ ਮੈਂ ਬਲਦੇਵ ਸਿੰਘ ਜੀਰਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨਕ੍ਰਾਂਤੀਕਾਰੀ ਕੇਂਦਰ ਸਰਕਾਰ ਲਗਾਤਾਰ ਕਿਸਾਨੀ ਤੇ ਵੀ ਨਵੇਂ-ਨਵੇਂ ਕਾਨੂੰਨ ਲਿਆ ਕੇ ਹਮਲੇ ਕਰ ਰਹੀ ਆ ਚਾਹੇ ਉਹ ਬਿਜਲੀ ਵਾਲਾ ਪ੍ਰਾਈਵੇਟ ਕਰਨ ਦਾ ਮਸਲਾ ਹੋਵੇ ਬੀਜ ਵਾਲਾ ਮਸਲਾ ਹੋਵੇ ਇਸ ਤਰ੍ਹਾਂ ਜ਼ਮੀਨਾਂ ਦੇ ਰਜਿਸਟ੍ਰੇਸ਼ਨ ਵਾਲਾ ਮਸਲਾ ਹੋਵੇ ਇਸੇ ਕੜੀ 'ਚ ਉਹਨਾਂ ਨੇ ਇੱਕ ਵੱਡਾ ਹਮਲਾ ਮਜ਼ਦੂਰ ਭਾਈਚਾਰੇ ਤੇ ਵੀ ਕੀਤਾ ਜਿਹੜੀ ਨਰੇਗਾ ਸਕੀਮ ਸੀਗੀ ਜਿਹਦੇ 'ਚ ਸਾਡਾ ਅ ਵੱਡੀ ਗਿਣਤੀ ਚ ਪਿੰਡਾਂ ਦੇ ਵਿੱਚ ਅ ਸਾਡੇ ਔਰਤ ਭੈਣਾਂ ਗਰੀਬ ਔਰਤ ਭੈਣਾਂ ਮਿਹਨਤੂਰ ਭਰਾ ਕੰਮ ਕਰਦੇ ਸੀਗੇ ਹਾਲਾਂਕਿ ਪੂਰਾ ਠੀਕ ਤੋ ਵੀ ਨਹੀਂ ਚੱਲ ਰਿਹਾ ਸੀ ਢਾਂਚੇ ਜੋ ਬਹੁਤ ਜ਼ਿਆਦਾ ਸੁਧਾਰ ਸੀਗੇ ਆਪਣੇ ਮੰਗ ਪੱਤਰ ਦੇ ਵਿੱਚ ਆਪਾਂ ਲਗਾਤਾਰ ਮੰਗ ਵੀ ਕੀਤੀ 200 ਦਿਨ ਦਿਹਾੜੀ ਦੇਣ ਦੀ ਦਿਹਾੜੀ ਦੀ ਵਧਾਉਣ ਦੀ ਪਰ ਸਰਕਾਰ ਨੇ ਹੁਣ ਉਹਨੂੰ ਖਤਮ ਕਰਨ ਦਾ ਮਨ ਬਣਾ ਲਿਆ ਖਤਮ ਕਰਨ ਦਾ ਮੈਂ ਤਾਂ ਕਹਿ ਰਿਹਾ ਵਾਂ ਕਿਉਂਕਿ ਉਹਦੇ ਵਿੱਚ ਸ਼ਰਤਾਂ ਹੀ ਇਹੋ ਜਿਹੀਆਂ ਲਾਤੀਆਂ ਇਹਨਾਂ ਨੇ ਉਹ ਖਤਮ ਹੀ ਸਮਝੋ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਖਤਮ ਸਮਝੋ ਉਹਦੇ ਚ ਜੋ ਨਵਾਂ ਲੈ ਕੇ ਆਏ ਆ ਇਹ ਆਪਾਂ ਜੇ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਹੋਵੇ ਸਾਰਿਆਂ ਨੇ ਤੇ ਸਭ ਤੋਂ ਪਹਿਲਾਂ ਤਾਂ ਉਹ ਇਹ ਲੈ ਕੇ ਆ ਗਏ ਨਵੇਂ ਕਾਨੂੰਨ ਦੇ ਵਿੱਚ ਵੀ ਕੇਂਦਰ ਸਰਕਾਰ ਹੁਣ ਤੈਅ ਕਰੋਗੀ ਵੀ ਕਿੱਥੇ ਮੁੰਦਰੀਗਾ ਚਲਾਉਣੀ ਆ ਕਿੱਥੇ ਨਹੀਂ ਚਲਾਉਣੀ ਵੀ ਉਹਨਾਂ ਦੀ ਮਰਜ਼ੀ ਹੋਊਗੀ ਇਹ ਪੱਕਾ ਨਹੀਂਗਾ ਵੀ ਹਰੇਕ ਮਜ਼ਦੂਰ ਨੂੰ ਦਿਹਾੜੀ ਦੇਣੀ ਆ ਕੋਈ 100 ਦਿਨ ਕੰਮ ਦੇਣਾ ਵਾ ਇਹ ਉਹਨਾਂ ਨੇ ਖਤਮ ਕਰਤਾ ਉਹ ਹੁਣ ਆਪ ਤੈਅ ਕਰਨਗੇ ਵੀ ਕਿੱਥੇ ਚਲਾਉਣੀ ਆ ਪੰਜਾਬ ਚ ਲੋੜ ਹੈਗੀ ਆ ਕਿ ਨਹੀਂ ਹੈਗੀ ਮੇਰਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਇਹ ਬਣਾ ਲਿਆ। ਦੂਸਰਾ ਇਹਦੇ ਵਿੱਚ ਸੀ ਅੱਗੇ ਅ ਕੇਂਦਰ ਦੀ ਸਕੀਮ ਕਰਕੇ ਇਹਦੇ ਵਿੱਚ 90% ਜਿਹੜੇ ਪੈਸੇ ਆ ਉਹ ਦਿੰਦੀ ਸੀ ਕੇਂਦਰ ਸਰਕਾਰ ਤੇ 10% ਪੈਸਾ ਜਿਹੜਾ ਉਹ ਸਟੇਟ ਸਰਕਾਰਾਂ ਦਿੰਦੀਆਂ ਸੀ। ਜਾਂ ਕਹਿ ਲਓ ਕਿ ਕੇਂਦਰ ਸਰਕਾਰ ਦਿੰਦੀ ਸੀ 90% ਤੇ ਪੰਜਾਬ ਸਰਕਾਰ ਦਿੰਦੀ ਸੀ 10%। ਹੁਣ ਉਹਨਾਂ ਨੇ ਇਹ ਕਰਤਾ ਵੀ ਕੇਂਦਰ ਸਰਕਾਰ ਦੇਊਗੀ 60% ਤੇ ਸਟੇਟ ਸਰਕਾਰਾਂ ਦੇਊਗੀ 40%। ਹੁਣ ਜਿਹਾਹੋ ਜੀ ਸਟੇਟਾਂ ਦੀ ਹਾਲਤ ਆ ਤੇ ਜਿਸ ਤਰ੍ਹਾਂ ਇਹ ਸਾਰਾ ਕੁਝ ਕੇਂਦਰੀਕਰਨ ਕਰ ਰਹੇ ਆ ਸਟੇਟਾਂ ਦੀਆਂ ਸਾਰੀਆਂ ਤਾਕਤਾਂ ਰਾਜਾਂ ਦੀਆਂ ਸਰੇ ਤਾਕਤਾਂ ਖੋ ਕੇ ਉਹਨਾਂ ਦੇ ਫੰਡ ਦੇ ਸੋਰਸ ਖੋ ਕੇ ਜਿਹੜਾ ਲਗਾਤਾਰ ਲੈ ਕੇ ਜਾ ਰਹੇ ਆ ਇਸੇ ਵਿੱਚ ਹੀ ਸਭ ਤੋਂ ਵੱਡੀ ਗੜਬੜਾ ਉਹਨਾਂ ਨੂੰ ਪਤਾ ਵਾ ਵੀ ਸਟੇਟਾਂ ਦੇ ਕੋਲੇ ਇੰਨਾ ਪੈਸਾ ਨਹੀਂ ਹੈਗਾ ਕਿ ਉਹ 40% ਸਾਥ ਦੇ ਸਕਣ ਤੇ ਉਹਨਾਂ ਕੋਲੇ ਫਿਰ ਬਹਾਨਾ ਬਣ ਜੂਗਾ ਵੀ ਤੁਸੀਂ 40% ਨਹੀਂ ਦਿੱਤਾ ਤੇ ਅਸੀਂ 60% ਨਹੀਂ ਦੇ ਸਕਦੇਗੇ ਇਹਦਾ ਮਤਲਬ ਵੀ ਉਹ ਕੰਮ ਖਤਮ ਇਸ ਸਿੱਧੀ ਇੱਕ ਉਹ ਜਿਵੇਂ ਕਹਿੰਦੇ ਹੁੰਦੇ ਨੌਮਣ ਨਾ ਨੌਮਣ ਤੇਲ ਹੋਵੇ ਤੇ ਨਾਰਾ ਦਾ ਰੱਚੇ ਨਾ 40% ਦਾ ਸਟੇਟ ਗਵਰਨਮੈਂਟ ਦਵੇ ਤੇ ਨਾ ਉਹ ਸਕੀਮ ਲਾਗੂ ਹੋਵੇ ਸੋ ਇਹ ਪੂਰੀ ਸੂਰੀ ਇਹ ਨਰੇਗਾ ਨੂੰ ਨਰੇਗਾ ਨੂੰ ਖਤਮ ਕਰਨ ਵੱਲ ਸਰਕਾਰ ਵੱਧ ਗਈ ਹੈ ਤੇ ਉਹ ਨਵੇਂ-ਨਵੇਂ ਚਿੱਠੀਆਂ ਕੱਢ ਰਹੀ ਆ ਵੀ ਪਿੰਡਾਂ 'ਚ ਮੀਟਿੰਗਾਂ ਕਰਾਓ ਫਾਇਦੇ ਦੱਸੋ ਇਸ ਨਵੇਂ ਕਾਨੂੰਨ ਦੇ ਫਾਇਦੇ ਦੱਸੋ ਜਿਵੇਂ ਆਪਣੇ ਕਿਸਾਨ ਅੰਦੋਲਨ ਵਿੱਚ ਲੈ ਕੇ ਆ ਸੀਗਾ ਵੀ ਸਾਰੇ ਜਾਣੇ ਕਾਲੀਦਾਲ ਨੂੰ ਕਹਤਾ ਸੀਗਾ ਵੀ ਲੱਗ ਕੇ ਇਹਦੇ ਫਾਇਦੇ ਬਣਾਓ ਸਾਰੇ ਪਿੰਡਾਂ ਦੇ ਲੋਕਾਂ ਨਾਲ ਕਰੋ ਸੋ ਇਹ ਬਹੁਤ ਵੱਡਾ ਹਮਲਾ ਵਾ ਮਜ਼ਦੂਰ ਭਾਈਚਾਰੇ ਉੱਤੇ ਜਿਸ ਅੰਗ